ਇਸ ਵਕਤ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਗੈਂਗਸਟਰ ਅਰਸ਼ ਡੱਲਾ ਦੇ ਕੈਨੇਡਾ ਪੁਲਿਸ ਦੇ ਹਿਰਾਸਤ ਵਿੱਚ ਹੋਣ ਦੀ ਪੁਸ਼ਟੀ ਹੋ ਗਈ ਹੈ ਤੇ ਅੱਜ ਕੈਨੇਡਾ ਦੇ ਪੀਲ ਏਰੀਆ ਦੇ ਵਿੱਚ ਕਿਸੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਏਗੀ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਪੁਲਿਸ ਦੇ ਵੱਲੋਂ ਜਾਰੀ ਕੀਤੇ ਗਏ ਨੋਟਿਸ ਦੇ ਵਿੱਚ ਅਰਸ਼ਦੀਪ ਸਿੰਘ ਗਿੱਲ ਉਰਫ ਡੱਲਾ ਤੇ ਉਸ ਦੇ ਸਾਥੀ ਗੁਰਜੰਟ ਸਿੰਘ ਜੰਟਾ ਦਾ ਨਾਮ ਸਾਹਮਣੇ ਆਇਆ ਹੈ। ਇੱਥੇ ਜ਼ਿਕਰਯੋਗ ਹੈ ਕਿ ਬੀਤੇ ਦਿਨੀ ਕੈਨੇਡਾ ਦੇ ਹਾਲਟਨ ਦੇ ਵਿੱਚ ਇੱਕ ਗੋਲੀਬਾਰੀ ਦੀ ਘਟਨਾ ਹੋਈ ਸੀ, ਜਿਸ ਦੇ ਵਿੱਚ ਅਰਸ਼ਦੀਪ ਡੱਲਾ ਤੇ ਉਸ ਦੇ ਦੋਸਤ ਗੁਰਜੰਟ ਸਿੰਘ ਜੰਟਾ ਦਾ ਨਾਮ ਸਾਹਮਣੇ ਆਇਆ ਸੀ। ਇਹ ਘਟਨਾ ਕੁਝ ਇਸ ਪ੍ਰਕਾਰ ਸੀ ਕਿ ਅਰਸ਼ਦੀਪ ਡੱਲਾ ਤੇ ਉਸ ਦਾ ਦੋਸਤ ਗੁਰਜੰਟ ਸਿੰਘ ਜੰਟਾ ਇਹ ਆਪਣੀ ਕਾਰ ਦੇ ਵਿੱਚ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਉਹਨਾਂ ਦੀ ਕਾਰ ਦੇ ਨਾਲ ਇੱਕ ਕਾਰ ਆ ਕੇ ਖਲੋਂਦੀ ਹੈ, ਜਿਸ ਕਾਰ ਦੇ ਉੱਪਰ ਅਰਸ਼ਦੀਪ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਪੁਲਿਸ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਸਾਹਮਣੇ ਵਾਲੀ ਕਾਰ ਨੂੰ ਪਾਸੇ ਹਟਾ ਦਿੱਤਾ ਜਾਂਦਾ ਹੈ, ਪਰੰਤੂ ਇਸ ਹਮਲੇ ਦੇ ਵਿੱਚ ਅਰਸ਼ਦੀਪ ਡੱਲਾ ਨੂੰ ਗੋਲੀ ਲੱਗਦੀ ਹੈ ਤੇ ਉਸ ਦਾ ਦੋਸਤ ਵੀ ਜ਼ਖਮੀ ਹੁੰਦੇ ਨੇ। ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਹੈ ਤੇ ਇਹਨਾਂ ਨੂੰ ਹਸਪਤਾਲ ਲਿਜਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ। ਇਸ ਤੋਂ ਬਾਅਦ ਇਹ ਦੋਨੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਸਨ। ਅੱਜ ਕੈਨੇਡਾ ਦੇ ਪੀਲ ਏਰੀਆ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਅਰਸ਼ ਡੱਲਾ ਦੇ ਸਬੰਧ ਦੇ ਵਿੱਚ ਸੁਣਵਾਈ ਹੋਵੇਗੀ। ਇੱਥੇ ਅਸੀਂ ਦੱਸਣਾ ਚਾਹਾਂਗੇ ਕਿ ਅਰਸ਼ਦੀਪ ਡੱਲਾ ਪੰਜਾਬ ਦੇ ਮੋਗਾ ਦੇ ਨਾਲ ਸੰਬੰਧਿਤ ਹੈ, ਜਿਸ ਨੇ ਆਪਣੀ ਦਸਵੀਂ ਤੱਕ ਦੀ ਪੜ੍ਹਾਈ ਕਿਸੇ ਪ੍ਰਾਈਵੇਟ ਸਕੂਲ ਤੋਂ ਕੀਤੀ ਸੀ ਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੀ ਪੜ੍ਹਾਈ ਮੋਗਾ ਦੇ ਸਰਕਾਰੀ ਸਕੂਲ ਤੋਂ ਕੀਤੀ ਸੀ। ਉਸ ਤੋਂ ਬਾਅਦ ਇਹ ਕਿਸੇ ਦੋਸਤ ਦੇ ਨਾਲ ਕਿਸੇ ਝਗੜੇ ਨੂੰ ਲੈ ਕੇ ਪਹਿਲੀ ਵਾਰ ਇਸ ਤੇ ਐਫ ਆਈ ਆਰ ਹੁੰਦੀ ਹੈ। ਉਸ ਤੋਂ ਬਾਅਦ ਅਰਸ਼ਦੀਪ ਡੱਲਾ ਦੇ ਮਾਪੇ ਇਸ ਨੂੰ ਸਟੱਡੀ ਪਰਮਿਟ ਤੇ ਕੈਨੇਡਾ ਭੇਜ ਦਿੰਦੇ ਨੇ ਤੇ ਕਿਸੇ ਗੈਂਗਸਟਰ ਦੇ ਮਾਮਲੇ ਦੇ ਵਿੱਚ ਅਰਸ਼ਦੀਪ ਡੱਲਾ ਦੁਬਾਰਾ ਫਿਰ ਪੰਜਾਬ ਆਉਂਦਾ ਹੈ ਤੇ ਫਿਰ ਉਸ ਦੇ ਮਾਪਿਆਂ ਦੇ ਕਿਸੇ ਤਰੀਕੇ ਸਮਝਾਉਣ ਬੁਝਾਉਣ ਤੇ ਦੁਬਾਰਾ ਅਰਸ਼ਦੀਪ ਡੱਲਾ ਕੈਨੇਡਾ ਜਾਂਦਾ ਹੈ। ਇੱਥੇ ਪੰਜਾਬ ਪੁਲਿਸ ਦੇ ਵੱਲੋਂ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਰਸ਼ਦੀਪ ਡੱਲਾ ਤੇ ਬਹੁਤ ਸਾਰੇ ਮਾਮਲੇ ਦਰਜ ਨੇ ਤੇ ਵਾਰੰਟ ਜਾਰੀ ਹੋਏ ਪਏ ਨੇ। ਪਿਛਲੇ ਦੋ ਸਾਲ ਪਹਿਲਾਂ ਪੰਜਾਬ ਪੁਲਿਸ ਦੇ ਵੱਲੋਂ ਉਸ ਨੂੰ ਗੈਂਗਸਟਰ ਘੋਸ਼ਿਤ ਕਰ ਦਿੱਤਾ ਗਿਆ ਹੈ। ਹੁਣ ਦੇ ਤਾਜ਼ਾ ਜਾਣਕਾਰੀ ਦੇ ਮੁਤਾਬਿਕ ਅਰਸ਼ਦੀਪ ਡੱਲਾ ਦਾ ਇੱਕ ਬਹੁਤ ਵੱਡਾ ਗੈਂਗ ਹੈ, ਜਿਹਦੇ ਵਿੱਚ ਲਗਭਗ ਤਿੰਨ ਸੌ ਦੇ ਕਰੀਬ ਮੈਂਬਰ ਨੇ ਤੇ ਸੱਠ ਦੇ ਕਰੀਬ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅਰਸ਼ਦੀਪ ਡੱਲਾ ਦੇ ਪਾਕਿਸਤਾਨ ਦੇ ਨਾਲ ਵੀ ਸਬੰਧ ਨੇ। ਇੱਥੇ ਦਾ ਜ਼ਿਕਰਯੋਗ ਹੈ ਕਿ ਅਰਸ਼ਦੀਪ ਡੱਲਾ ਤੇ ਲੋਕਾਂ ਨੂੰ ਧਮਕਾਉਣ, ਗੋਲੀਬਾਰੀ ਕਰਨ, ਜਬਰੀ ਵਸੂਲਣ, ਲੋਕਾਂ ਦੇ ਕੋਲੋਂ ਪੈਸੇ ਫਿਰੌਤੀਆਂ ਮੰਗਣ ਦੇ ਬਹੁਤ ਸਾਰੇ ਮਾਮਲੇ ਦਰਜ ਨੇ, ਜਿਸ ਦੇ ਨਾਲ ਅਰਸ਼ਦੀਪ ਡੱਲਾ ਦਾ ਨਾਮ ਇੱਕ ਖਤਰਨਾਕ ਗੈਂਗਸਟਰਾਂ ਦੇ ਵਿੱਚ ਆ ਗਿਆ। ਤੇ ਅੱਜ ਦੀ ਖਾਸ ਤੇ ਅਹਿਮ ਜਾਣਕਾਰੀ ਇਹ ਹੈ ਕਿ ਗੈਂਗਸਟਰ ਅਰਸ਼ਦੀਪ ਡੱਲਾ, ਜਿਹੜਾ ਕਿ ਕੈਨੇਡਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਅੱਜ ਕੈਨੇਡਾ ਦੇ ਪੀਲ ਏਰੀਆ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋ ਰਹੀ ਹੈ।